नहीं, आ रहा ना तो अपना नहीं थे। दे मेरा भरा हाँ जी माता जी जेडे बेटे डेथ हुई है दुबई की नाम से नाज ही ਕੀ ਕੀ ਗੱਲਬਾਤ ਕੀ ਹੋਈ ਹੈ ਜੀ ਗੱਲਬਾਤ ਹੈ ਅੱਜ ਤੋਂ 4 ਦਿਨ ਪਹਿਲਾਂ ਗੱਲ ਹੋਈ ਠੀਕ ਠਾਕ ਹੀ ਹਾਂਜੀ ਕਾਲਾ ਨੂੰ ਪਤਾ ਲੱਗਾ ਵੀ ਉਹਦੇ ਸਾਟ ਲੱਗ ਗਈ ਆ ਹੂੰ ਬਾਅਦ ਚ ਪਤਾ ਲੱਗਾ ਘੰਟੇ ਤੱਕ ਵੀ ਉਹ ਮੁਸੀਨ ਧੰਨੇ ਆ ਗਿਆ ਵਾ ਚਲੋ ਹੂੰ ਕਿੰਨਾ ਚਿਰ ਪਹਿਲਾਂ ਗਿਆ ਸੀ ਦੁਬਈ ਉਹ ਨੂੰ 1.5 ਸਾਲ ਹੀ ਪੁੰਨੇ 2 ਸਾਲ ਹੀ ਹੋ ਗਏ ਆ ਜੇ ਜੇ ਤਾ ਦੀ ਲਾਸਟ ਟਾਈਮ ਗੱਲ ਹੋਈ ਫੇਰ ਤਾਂ ਕੀ ਗੱਲਾਂ ਬਾਤਾਂ ਕਿਤੇ ਆ ਨੇ ਗੱਲਾਂ ਬਾਤਾਂ ਹੋ ਕਿ ਦੀ ਮੰਮੀ ਤੂੰ ਠੀਕ ਠਾਕ ਆ ਮੰਮੀ ਮੈਨੂੰ ਤੁਰ ਕੇ ਦੱਸ ਤੂੰ ਸੱਟ ਲੱਗੀ ਆ ਮੈਨੂੰ ਇੱਕ ਵਾਰੀ ਤੁਰ ਕੇ ਦੱਸ ਮੈਂ ਬੱਚੇ ਮੈਂ ਠੀਕ ਠਾਕ ਆ ਤੂੰ ਬਸ ਆਪਣੀ ਸਿਹਤ ਦਾ ਧਿਆਨ ਰੱਖਣਾ ਵਾ ਤੇ ਮਾ ਤਾਂ ਇਹ ਜਵੀਰ ਜਿਹੜਾ ਵਿਆਹ ਦਾ ਕੁਵਾਰਾ ਸੀ ਹਾਂਜੀ ਉਹ ਕੁਵਾਰਾ ਸੀ ਕਿੰਨੀਆਂ ਕਿੰਨੀਆਂ ਭੈਣਾ ਕਿੰਨੇ ਭਰਾ ਨੇ ਦੋ ਭਰਾ ਦੋ ਭੈਣਾਂ ਵਾ ਹਾਂਜੀ ਇੱਕ ਵਿਆਹੀ ਆ ਕੀ ਆਪਾਂ ਮੰਗੀ ਕਰਦੇ ਆਂ ਪੰਜਾਬ ਸਰਕਾਰ ਜੀ ਕਿਸੇ ਵਜ੍ਹਾ ਮੇਰੇ ਬੱਚੇ ਦੀ ਡੈੱਡ ਬੋਰਦੀ ਮੇਰੇ ਘਰ ਆਉਣੀ ਚਾਹੀਦੀ ਆ ਮੈਂ ਬਹੁਤ ਗਰੀਬ ਮਾਂ 아이 ਬਹੁਤ ਗਰੀਬ ਮਾਂ ਮੈਂ ਬੱਚਿਆਂ ਦੇ ਸਿਰ ਤੇ ਡੋਰੀ ਹਾਂ ਮੇਰਾ ਜੀ ਪ੍ਰਗਟ ਸਿੰਘ ਹੈ ਜੀ ਨਾਮ ਮੇਰਾ ਇਹ ਜਿਹੜੇ ਨੌਜਵਾਨ ਦੀ ਡੈਥ ਹੋਈ ਆ ਕੀ ਮਾਮਲਾ ਕੀ ਆ ਜੀ ਇਹ ਜੀ ਜੋਰਜਨ ਸੀ ਆ ਇਹਨਾਂ ਦੇ ਪਿਤਾ ਜੀ ਦਾ ਨਾਮ ਆ bari ਦਵਾਰਾਂ ਸੀ ਇਹ ਲੜਕਾ ਦੁਬਈ ਵਿੱਚ ਲੇਬਰ ਦਾ ਕੰਮ ਕਰਦਾ ਸੀ ਤੇ ਉੱਥੇ ਕੱਲ ਪਤਾ ਲੱਗਾ ਕਿ ਕੰਮ ਕਰਦਿਆਂ ਕੋਈ ਮਸ਼ੀਨ ਉੱਤੋਂ ਡਿੱਗ ਕੇ ਉਹਦੇ ਉੱਤੇ ਪੈ ਗਈ ਤੇ ਉਹਦੀ ਸਪੋਰਟਲੀ ਡੈਥ ਹੋ ਗਈ ਹੈ। ਉਹ ਰੇ ਗਰੀ ਪਰਿਵਾਰ ਆ। ਅਸੀਂ ਪੰਜਾਬ ਸਰਕਾਰ ਨੂੰ ਜਾਂ ਜਥੇਬੰਦੀਆਂ ਨੂੰ ਜਾਂ ਐਨ ਜੀਓ ਜਾਂ ਹੋਰ ਜਿਹੜੀ ਟੀਮਾਂ ਪਿੰਡਾਂ ਵਿੱਚ ਬਣੀਆਂ ਨੇ ਉਹਨਾਂ ਨੂੰ ਅਸੀਂ ਇਹ ਕਹਿੰਦੇ ਆ ਕਿ ਇਹ ਗਰੀਬ ਪਰਿਵਾਰ ਦੀ ਮਦਦ ਜ਼ਰੂਰ ਕੀਤੀ ਜਾਵੇ। ਤਾਂ ਕਿ ਇਹਨਾਂ ਗਰੀਬ ਪਰਿਵਾਰ ਦੀ ਜਿਹੜੀ ਹਾਲ ਹੋ ਸਕੇ। ਸਰ ਇਹ ਜਿਹੜੀ ਕੰਪਨੀ ਚ ਗੱਲ ਮਤਲਬ ਕੰਮ ਕਰਦਾ ਸੀ ਉਹਨਾਂ ਨਾਲ ਕੋਈ ਗੱਲਬਾਤ ਹੋਈ ਆ ਤੁਹਾਡੀ ਜਾਂ ਕਿਸੇ ਹੋਰ ਮੋਤਵ ਨਾਲ ਸਾਡੀ ਤਾਂ ਨਹੀਂ ਹੋਈ ਪਰ ਅਸੀਂ ਕੰਪਨੀ ਨੂੰ ਵੀ ਕਹਾਂਗੇ ਕਿ ਉਹਨਾਂ ਦੀ ਕੰਪਨੀ ਜਿਹੜੇ ਕੰਮ ਕਰਦਾ ਹੈ ਵੀ ਉਹ ਵੀ ਇਹਨਾਂ ਦਾ ਜੋ ਬਣਦਾ ਸਰਦਾ ਆ ਉਹ ਵੀ ਕੰਪਨੀ ਵੀ ਇਹਨਾਂ ਦੀ ਮਤ ਕਰੇ ਔਰ ਉੱਥੋਂ ਜੋ ਡੱਡ ਬਾੜੀ ਆ ਉਹ ਵੀ ਕੰਪਨੀ ਜਿਹੜੀ ਸ਼ਕਤੀ ਜਿਹੜੀ ਇੰਡੀਆ ਭੇਜੇ ਜਾਵੇ ਤਾਂ ਕਿ ਪਰਿਵਾਰ ਦੇ ਵਿੱਚ ਉਹਨਾਂ ਦੀ ਦੱਡ ਬੜੀ ਆ ਸਕੇ ਸਰ ਜਦੋਂ ਕੋਈ ਵੀ ਮਤਲਬ ਮੁਲਾਜ਼ਮ ਕੰਮ ਕਰਦਾ ਉਹਦੀ ਇੰਸ਼ੋਰੈਂਸ ਹੁੰਦੀ ਆ ਉਹਦਾ ਬੈਨੀਫਿਟਸ ਵੀ ਹੁੰਦੇ ਨੇ ਤੁਸੀਂ ਉਹ ਮੰਗ ਕਰੋ ਕਿ ਉਹ ਬਿਲਕੁਲ ਬਿਲਕੁਲ ਜੀ ਜਦੋਂ ਬੰਦੇ ਤੋਂ ਜਾਂਦੇ ਨੇ ਉਹਨਾਂ ਨੇ ਸਹੁਰ ਸੰਧੀ ਆਈ ਮੰਗ ਕਰਦੇ ਆ ਕਮੀ ਨੋ ਨੋ ਕਿ ਜੋ ਵੀ ਉਹਨਾਂ ਦਾ ਬਣਦਾ ਆ ਕਿ ਉਹਨਾਂ ਨੂੰ ਚੂਹ ਦਿੱਤਾ ਜਾਵੇ ਉਹਦੀ ਮਾਪਿਆ